ਦੋ ਮਿੰਟ ਹੀ ਮੇਰੇ ਸ਼ੋਅ 'ਚ ਆ ਜਾਓ ਤੇ ਵੀ ਆ ਜਾਓ। ਹੁਣ ਜਿਹੜੇ ਬੰਦਿਆਂ ਨੇ ਸਾਨੂੰ ਅਹ, ਅਡਾਨੀ ਉਹਨਾਂ ਦੇ ਬੰਦਿਆਂ ਨੇ ਬੁਲਾਇਆ ਸੀਗਾ, ਉਹ ਉੱਥੇ ਹੀ ਸੀਗਾ ਤੇ ਉਹ ਜਾਣ ਨਹੀਂ ਦੇ ਰਹੇ ਸੀ।
ਹਾਂ।
ਉਹ ਕਹਿੰਦੇ ਵੀ ਰਸ਼ ਬੜਾ ਹੋ ਜਾਣਾ। ਮੈਂ ਕਿਹਾ ਯਾਰ, ਮੈਂ ਭਾਵੇਂ ਪੰਜ ਮਿੰਟ ਜਾਵਾਂ, ਮੈਂ ਸਟੇਜ ਤੇ ਨਹੀਂ ਜਾਊਂਗਾ, ਪਰ ਮੈਂ ਉਹਨੂੰ ਮਿਲ ਕੇ ਜ਼ਰੂਰ ਆਉਣਾ। ਮੇਰਾ ਮੇਰੇ ਪਿੰਡ ਦਾ ਬੰਦਾ ਆਇਆ ਯਾਰ, ਪੰਜਾਬ ਦਾ, ਹਨਾ, ਤੇ ਇੰਨਾ ਵੱਡਾ ਸ਼ੋਅ ਹੋ ਰਿਹਾ, ਮੇਰੇ ਵਾਸਤੇ ਵੀ ਅੱਛੀ ਗੱਲ ਹੈ।
ਹੂੰ।
ਮੇਰੇ ਨਾਲ ਪ੍ਰੋਗਰਾਮ ਤੇ ਆ ਜਾਓ, ਮੇਰਾ ਪਹਿਲਾ ਪ੍ਰੋਗਰਾਮ ਹੋ ਰਿਹਾ ਗੁਜਰਾਤ 'ਚ, ਮੈਂ ਚਾਹੁੰਦਾ ਦਿਲ ਲੈ ਗਈ ਕੁੜੀ ਗੁਜਰਾਤ ਦੀ ਗਾਈਏ।
ਕਰਨ ਨਾਲ ਤੁਹਾਡੀ ਕਿੰਨੀ ਕੁ ਪੁਰਾਣੀ ਸਾਂਝ ਹੈ ਤੇ ਤੁਹਾਨੂੰ ਆਪ ਅਪਰੋਚ ਕਰਦੇ ਨੇ ਅਹਿਮਦਾਬਾਦ?
ਕਰਨ ਨੂੰ ਮੈਨੂੰ ਮਿਲਾਇਆ ਸੀ ਭੀਮ ਭਾਜੀ ਨੇ ਇੱਕ ਵਾਰੀ।
ਅੱਛਾ।
ਹਾਂ, ਬਹੁਤ ਟਾਈਮ ਪਹਿਲੇ। ਫਿਰ ਉਹਨੇ ਮੈਨੂੰ ਆਪਣੇ ਹਿੰਦੀ ਗਾਣੇ ਸੁਣਾਏ। ਉਸ ਟਾਈਮ ਉਹ ਨੈਸ਼ਨਲ ਤੇ ਟਰਾਈ ਕਰ ਰਿਹਾ ਸੀਗਾ ਤੇ ਮਿਊਜ਼ਿਕ ਮੈਨੂੰ ਬਹੁਤ ਅੱਛਾ ਲੱਗ ਰਿਹਾ ਸੀ ਉਹਦਾ। ਤੇ then ਬਹੁਤ ਜ਼ਿਆਦਾ ਤਾਂ ਨਹੀਂ ਅਸੀਂ ਮਿਲੇ, ਪਰ ਇਹ ਜਦੋਂ ਹੁਣ ਹੁਣ ਸੀਗਾ, ਉਹ ਕੋਇਨਸੀਡੈਂਸ ਸੀਗਾ।
ਕਿਵੇਂ?
ਉਹ ਮੈਨੂੰ ਉਹਦਾ ਫੋਨ ਇੰਸਟਾਗ੍ਰਾਮ ਤੇ ਪਹਿਲਾਂ ਮੈਸੇਜ ਆਇਆ, ਮੈਨੂੰ ਕਹਿੰਦਾ ਵੀ ਭਾਜੀ, how are you sir, ਕਿੱਦਾਂ? ਮੈਂ ਕਿਹਾ ਠੀਕ ਹੈ। ਤੇ ਉਹਨੇ ਮੈਨੂੰ ਨ- ਮੈਂ ਉਹਨੂੰ ਨੰਬਰ ਦਿੱਤਾ, ਉਹਦੇ ਕੋਲ ਕਹਿੰਦਾ ਵੀ ਲੱਗ ਨਹੀਂ ਰਿਹਾ ਨੰਬਰ। ਮੈਂ ਕਿਹਾ ਮੈਨੂੰ ਤੂੰ ਆਪਣਾ ਨੰਬਰ ਦੇ। ਤੇ ਮੈਂ ਉਹਨੂੰ ਜਦੋਂ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਤੁਸੀਂ ਇਕੱਤੀ ਨੂੰ ਮੇਰੇ ਨਾਲ ਪ੍ਰੋਗਰਾਮ ਤੇ ਆ ਜਾਓ, ਮੇਰਾ ਪਹਿਲਾ ਪ੍ਰੋਗਰਾਮ ਹੋ ਰਿਹਾ ਗੁਜਰਾਤ 'ਚ, ਮੈਂ ਚਾਹੁੰਦਾ ਦਿਲ ਲੈ ਗਈ ਕੁੜੀ ਗੁਜਰਾਤ ਦੀ ਗਾਈਏ।
ਅੱਛਾ।
ਤੇ ਮੇਰਾ ਵੀ ਪ੍ਰੋਗਰਾਮ ਸੀ ਹੁਣ ਉਦਣ ਇਕੱਤੀ ਨੂੰ। ਮੈਂ ਕਿਹਾ ਵੀ ਓਕੇ, ਵੇਅਰ? ਕਹਿੰਦਾ ਵੀ ਅਹਿਮਦਾਬਾਦ। ਤੇ ਮੈਂ ਹੱਸਣ ਲੱਗ ਗਿਆ ਕਿਉਂ ਹਾਂ, ਤੇ ਮੈਂ ਕਿਹਾ ਕਿ ਮੈਂ ਕਿਹਾ, ਕਹਿੰਦਾ ਵੀ ਉਹ ਅੱਛਾ, ਤੁਹਾਡਾ ਵੀ ਪ੍ਰੋਗਰਾਮ ਹੋਣਾ।
ਤੁਹਾਡਾ ਪ੍ਰੋਗਰਾਮ ਵੀ ਉੱਥੇ ਸੀ?
ਮੈਂ ਕਿਹਾ ਨਹੀਂ, ਮੇਰਾ ਉੱਥੇ ਹੀ ਹੈ ਪ੍ਰੋਗਰਾਮ। ਤੇ ਫਿਰ ਕਹਿੰਦਾ ਇਹ ਤਾਂ ਬਹੁਤ ਅੱਛੀ ਗੱਲ ਹੋ ਗਈ ਭਾਜੀ, ਫਿਰ ਤੁਸੀਂ ਭਾਵੇਂ ਦੋ ਮਿੰਟ ਹੀ ਮੇਰੇ ਸ਼ੋਅ 'ਚ ਆ ਜਾਓ ਤੇ ਵੀ ਆ ਜਾਓ। ਹੁਣ ਜਿਹੜੇ ਬੰਦਿਆਂ ਨੇ ਸਾਨੂੰ ਅਹ, ਅਡਾਨੀ ਉਹਨਾਂ ਦੇ ਬੰਦਿਆਂ ਨੇ ਬੁਲਾਇਆ ਸੀਗਾ, ਉਹ ਉੱਥੇ ਹੀ ਸੀਗਾ ਤੇ ਉਹ ਜਾਣ ਨਹੀਂ ਦੇ ਰਹੇ ਸੀ।
ਹਾਂ।
ਉਹ ਕਹਿੰਦੇ ਵੀ ਰਸ਼ ਬੜਾ ਹੋ ਜਾਣਾ। ਮੈਂ ਕਿਹਾ ਯਾਰ, ਮੈਂ ਭਾਵੇਂ ਪੰਜ ਮਿੰਟ ਜਾਵਾਂ, ਮੈਂ ਸਟੇਜ ਤੇ ਨਹੀਂ ਜਾਊਂਗਾ, ਪਰ ਮੈਂ ਉਹਨੂੰ ਮਿਲ ਕੇ ਜ਼ਰੂਰ ਆਉਣਾ। ਮੇਰਾ ਮੇਰੇ ਪਿੰਡ ਦਾ ਬੰਦਾ ਆਇਆ ਯਾਰ, ਪੰਜਾਬ ਦਾ, ਹਨਾ, ਤੇ ਇੰਨਾ ਵੱਡਾ ਸ਼ੋਅ ਹੋ ਰਿਹਾ, ਮੇਰੇ ਵਾਸਤੇ ਵੀ ਅੱਛੀ ਗੱਲ ਹੈ।
ਹੂੰ। ਬਿਲਕੁਲ ਠੀਕ।
ਭਾਵੇਂ ਕੁਝ ਵੀ ਤੁਸੀਂ ਕਹੀ ਜਾਓ, ਅੱਜ ਯਾਰ ਦੇਖੋ ਜਿਹੜੇ ਦੋ ਤਿੰਨ ਚਾਰ ਬੰਦੇ ਆ ਨਾ, ਉਹ ਟੌਪ ਤੇ ਹੈਗੇ ਤਾਂ ਹੈਗੇ ਆ।
ਜੀ।
ਚੰਨ ਚੜਿਆ ਕੁੱਲ ਆਲਮ ਦੇਖੇ, ਉਹਨੂੰ ਤੁਸੀਂ ਕਿੰਨਾ ਕੁ ਛੁਪਾਈ ਜਾਓਗੇ, ਹਨਾ।
ਬਿਲਕੁਲ ਠੀਕ।
ਜਦੋਂ ਅਸੀਂ ਸੀਗੇ ਅਸੀਂ ਸੀਗੇ ਜਦੋਂ ਹੰਸ ਭਾਜੀ ਇੱਕ ਟਾਈਮ ਤੇ, ਹੰਸ ਸਰਦੂਲ ਭਾਜੀ ਐਸੇ ਸੀ ਕਿ ਉਹਨਾਂ ਦੇ ਪਿੱਛੇ ਪੁਲਿਸ ਲਾਉਣੀ ਪੈਂਦੀ ਸੀ, ਲੋਕੀ ਇੰਨੇ ਪਾਗਲਪੰਥੀ ਨਾਲ ਉਹਨਾਂ ਦੇ ਪਿੱਛੇ ਪੈਂਦੇ ਸੀਗੇ, ਤੇ ਹੁਣ ਉਹ ਹੈਗੇ ਤੇ ਹੈਗੇ ਆ।
ਹੂੰ।
ਫਿਰ ਅਸੀਂ ਗਏ, ਪਰ ਲੱਕੀਲੀ ਇੱਕਦਮ ਕਲੀਨ, ਕੋਈ ਉਹ ਨਹੀਂ। ਫਿਰ ਉੱਥੋਂ ਦੇ ਕਮਿਸ਼ਨਰ ਮੇਰੇ ਦੋਸਤ ਸੀ, ਤੁਸੀਂ ਕਹਿੰਦੇ ਪੁਲਿਸ ਵਾਲੇ ਬੜੇ ਦੋਸਤ ਹੁੰਦੇ। ਤੇ ਮੈਂ ਮੈਂ ਨਾ ਮੈਂ ਉੱਦਾਂ ਨਹੀਂ ਸੀ ਉਹਨਾਂ ਨੂੰ ਫੋਨ ਕੀਤਾ ਤੇ ਮੈਨੂੰ ਸ਼ਰਮ ਵੀ ਆਈ।
ਸੈਟਿੰਗ ਜੱਸੀ ਦੀ ਹਰ ਥਾਂ ਤੇ ਹੈ।
ਮੈਂ ਕਿਹਾ ਵੀ ਇਹ ਪਾਇਲਟ ਲਗਾ ਲੈਂਦੇ ਆ ਆਉਂਦੇ ਆਉਂਦੇ ਵੀ ਸਾਨੂੰ ਕੱਢ ਦੇਣਗੇ, ਕਹਿੰਦੇ ਨੇ ਵੀ ਰਸ਼ ਬੜਾ ਹੋ ਜਾਣਾ, ਵੀ ਆਉਂਦਿਆਂ ਬੜਾ ਰਸ਼ ਹੋਣਾ, ਬਾ- ਜਾਂਦਿਆਂ ਦੀ ਕੋਈ ਪ੍ਰੋਬਲਮ ਨਹੀਂ, ਆਉਂਦਿਆਂ ਰਸ਼ ਹੋਏਗਾ। ਮੈਂ ਉਹਨਾਂ ਨੂੰ ਮਲਕ ਸਾਹਿਬ ਨੂੰ ਮੈਂ ਕਿਹਾ ਮਲਕ ਸਾਹਿਬ ਕਿੱਥੇ ਹੋ ਅੱਜ ਕੱਲ੍ਹ, ਵੇਅਰ are you sir? ਤੇ ਉਹ ਕਹਿੰਦੇ ਕਿ ਮੈਂ ਅਹਿਮਦਾਬਾਦ ਕਮਿਸ਼ਨਰ ਹਾਂ।
ਇਹ ਵੀ ਲੱਕੀਲੀ ਦੇਖੋ ਨਾ। ਤੇ ਮੈਂ ਕਿਹਾ ਸਰ ਮੈਂ ਜਾ ਰਿਹਾ ਉੱਥੇ, ਤੇ ਕਹਿੰਦੇ best of luck, best of. ਮੈਂ ਕਿਹਾ ਯਾਰ ਕੰਮ ਕਿੱਦਾਂ ਕਮਾਂ ਇੱਕਦਮ ਹਨਾ। ਮੈਂ ਕਿਹਾ ਸਰ ਉੱਥੇ ਤੁਸੀਂ ਕਿਸੇ ਨੂੰ ਆਪ ਬੋਲ ਸਕਦੇ हैं किसी को कि मुझे वो निकलवा के ना वहाँ हाँ एस्कॉर्ट कर दें।
ਸਕਾਟ ਕਰਦੇ।
कहते मैं बोल देता हूँ, आप ये नंबर ले लो, तो मैं बारह बजे तक आपकी वेट कर रहा हूँ, आप उसी टाइम फ़ोन करना, मैं उसी टाइम लगा दूंगा। ਪਰ ਅਸੀਂ ਗੱਡੀ ਨਿਕਲੀ, ਫਿਰ ਬਸ ਆਪਣਾ ਸ਼ੋਅ ਤੇ ਚੱਲ ਗਏ। ਉੱਥੇ ਮਨੋਜ ਭਾਜੀ ਸੀਗੇ, ਮਨੋਜ ਤਿਵਾੜੀ ਜੀ, ਰਾਜਪਾਲ ਜੀ। ਪਰ ਕਰਨ ਨਾਲ ਮਜ਼ਾ ਆਇਆ, ਬਹੁਤ ਬਹੁਤ ਅੱਛਾ ਲੱਗਿਆ ਔਰ ਪਬਲਿਸਿਟੀ।
ਕੀ that was your guest appearance ਜਾਂ ਤੁਸੀਂ ਚਾਰਜ ਕੀਤਾ?
ਨਹੀਂ, ਗੈਸਟ ਨਹੀਂ, ਨਹੀਂ ਨਹੀਂ ਭਾਜੀ, ਉਹ ਸਪੋਰਟ ਦੀ ਗੱਲ ਹੈ, ਫਿਰ ਆਪਣੇ ਬੰਦਿਆਂ ਨੂੰ ਸਪੋਰਟ ਕਰਨਾ ਚਾਹੀਦਾ। ਮੈਂ ਇੱਕ ਟਾਈਮ ਤੇ ਸੋਚਿਆ ਸੀਗਾ, ਕਿਉਂਕਿ ਮੈਂ ਕਦੀ ਕਦੀ ਕੀ ਹੁੰਦਾ ਨਾ ਕਿ ਤੁਸੀਂ ਦਸ ਚਾਂਸ ਦੇ ਵਿੱਚੋਂ ਕਈ ਲੋਕ ਤੁਹਾਨੂੰ ਯੂਜ਼ ਕਰ ਜਾਂਦੇ ਆ, ਪਰ ਉਹੀ ਗੱਲ ਹੈ, ਫਿਰ ਉਹ ਟਰਸਟ ਵਾਲੀ ਗੱਲ ਹੈ।
ਤੁਸੀਂ ਇਨਵੈਸਟ ਕੀਤਾ।
ਇਨਵੈਸਟ ਕੀਤਾ, ਫਿਰ ਉਹ 'ਚ ਕਈ ਵਾਰੀ ਕੋਈ ਹੁੰਦਾ, ਸਾਨੂੰ ਕਈ ਵਾਰੀ ਪਤਾ ਹੁੰਦਾ ਵੀ ਕੰਪਨੀਆਂ ਫਿਲਮਾਂ ਵਾਲੇ ਨਹੀਂ ਫੋਨ ਕਰਦੇ ਆ, ਜੱਸੀ ਜੀ ਗਾਣਾ ਕਰਨਾ ਹੈ, ਕਰ ਦੋ ਨਾ ਯਾਰ। ਉਹਨੇ ਪਹਿਲਾਂ ਵੀ ਤੁਹਾਡੇ ਪੈਸੇ ਮਾਰੇ ਹੁੰਦੇ ਆ, ਤੁਹਾਡੀ ਤੁਹਾਡਾ ਕ੍ਰੈਡਿਟ ਵੀ ਮਾਰਿਆ ਹੁੰਦਾ, ਪਰ ਤੁਸੀਂ ਫੇਰ ਕਰ ਦਿੰਦੇ ਹੋ ਜਾਂ
ਤੁਹਾਡਾ ਇਹ- ਤੁਹਾਡਾ ਇਹ ਚੰਗਾ ਸਟਾਈਲ ਹੈ ਕਿ ਬੰਦੇ ਨਾਲ ਵਰਤ ਕੇ ਉਦੋਂ ਬਾਅਦ ਬੰਦੇ ਬਾਰੇ ਧਾਰਨਾ ਬਣਾਓ, ਵੱਧ ਤੋਂ ਵੱਧ ਕੀ ਕਰ ਜੂਗਾ।
ਭਾਜੀ ਨਹੀਂ ਤੇ ਫਿਰ ਆਪ ਡਿਸਟਰਬ ਰਹੋਗੇ ਬਹੁਤ।
ਪਹਿਲਾਂ ਹੀ ਸੋਚੀ ਜਾਣਾ ਐ ਨਾ ਕਰ ਜੇ, ਐ ਨਾ ਕਰ ਜੇ, ਐ ਨਾ ਕਰ ਜੇ।
ਹਾਂ, ਉਹ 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 ਤੁਹਾਡੀ ਆਪਣੀ ਇੱਕ ਪ੍ਰੋ- ਤੁਹਾਡੇ ਅੰਦਰ ਦੀ ਪ੍ਰੋਬਲਮ ਹੈ।
ਹਾਂ, ਮੈਂ ਵੀ ਇਹ ਕਹਿਣਾ ਹੁੰਦਾ, ਜਿੰਨਾ ਚਿਰ ਬੰਦੇ ਨੂੰ ਮਿਲੇ ਨਹੀਂ ਨਾ, ਓਨਾ ਚਿਰ ਕਿਸੇ ਬਾਰੇ
ਮੈਂ ਕਹਿੰਦਾ ਮਿਲ ਕੇ ਜੇ ਚੀਟ ਵੀ ਕਰ ਗਿਆ, ਥੋੜਾ ਬਹੁਤ ਪੈਸੇ ਵੀ ਮਾਰ ਗਿਆ, ਕੀ ਹੋ ਜਾਏਗਾ ਯਾਰ, ਐਡੀ ਕਿਹੜੀ ਗੱਲ ਹੈ ਯਾਰ।
ਵੱਡਾ ਨੁਕਸਾਨ ਇਹੀ ਹੈ।